ਗੋਬਿੰਦਵਾਲ ਸਾਹਿਬ ਸਾਢੇ ਚਾਰ ਸੌ ਸਾਲਾਂ ਮਨਾ ਰਹੇ ਆ ਸੰਗਤਾਂ ਸੰਗਤਾਂ ਦਾ ਇਕੱਠ ਸੰਗਤਾਂ ਦਾ ਇਕੱਠ ਬਹੁਤ ਹੀ ਜ਼ਿਆਦਾ, ਸੰਗਤਾਂ ਦਾ ਇਕੱਠ ਬਹੁਤ ਹੀ ਜ਼ਿਆਦਾ ਹੈ। ਸਾਢੇ ਚਾਰ ਸੌ ਸਾਲਾਂ ਗੋਬਿੰਦਵਾਲ ਸਾਹਿਬ। ਅੱਗੇ ਜਾ ਕੇ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਤੁਹਾਨੂੰ। ਪਾਰਕਿੰਗ ਲਈ ਜਗ੍ਹਾ ਹੈ ਨਹੀਂ, ਪਿੱਛੇ ਗੱਡੀ ਲਾਤੀ ਕਿਲੋਮੀਟਰ ਪਿੱਛੇ, ਤੇ ਅੱਗੇ ਜਾ ਰਹੇ ਹੁਣ ਆਪਾਂ ਗੁਰਦੁਆਰਾ ਸਾਹਿਬ। ਲੰਗਰ ਲੱਗੇ ਹੋਏ ਬਹੁਤ ਹੀ ਜ਼ਿਆਦਾ, ਤੇ ਦੇਖੋ ਭੀੜ ਜਾਮ ਲੱਗ ਗਿਆ ਉਰੇ। ਬਹੁਤ ਹੀ ਭੀੜ ਆ।
ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦੇ ਹੁਕਮ ਵਿੱਚ ਰਹਿ ਕੇ ਆਪਾਂ ਨੂੰ ਗੁਰੂ ਸਾਹਿਬ ਦਾ
ਮੈਡੀਕਲ ਕੈਂਪ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ ਸੰਗਤਾਂ ਦਾ ਰੌਣਕਾਂ, ਹਾਕਾਂ ਮਾਰਦਾ ਇਕੱਠ। ਗੋਬਿੰਦਵਾਲ ਸਾਹਿਬ ਦੀ ਧਰਤੀ ਤੇ ਦੇਖੋ ਗੋਬਿੰਦਵਾਲ ਸਾਹਿਬ।
ਤਵਾ ਰਿੰਗ ਦੇ ਪੰਨੇ ਤੇ ਪ੍ਰਿੰਸੀਪਲ ਸੁਖਬੀਰ ਸਿੰਘ ਸਾਹਿਬ ਪਰਬਤ ਮਹਿਰਾਨ ਦੇ ਕਰਤਾ ਲਿਖਦੇ ਨੇ, ਉਹ ਕਹਿੰਦੇ ਗੁਰੂ ਅਮਰਦਾਸ ਮਹਾਰਾਜ ਦਾ ਜੀਵਨ ਏਡਾ ਮਹਾਨ ਹੈ, ਗੁਰੂ ਬਣਨ ਤੋਂ ਪਹਿਲਾਂ ਵੀ ਉਹ ਕਦੇ ਗੁੱਸੇ ਵਿੱਚ ਨਹੀਂ ਆਏ, ਉਹ ਕਦੇ ਸਾਧ ਸੰਗਤ ਕਿਸੇ ਨਾਲ। ਗੁਰੂ ਅਮਰਦਾਸ ਦਾ ਧਿਆਨ ਧਰ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਉਹਨਾਂ ਦੀ ਵੱਡੀ ਕਿਰਪਾ ਹੈ। ਮਹਾਰਾਜ ਵੀਹਵੀਂ ਵਾਰ ਦੀ ਘਟਨਾ ਹੈ। ਸਤਿਗੁਰੂ ਮਹਾਰਾਜ ਗੰਗਾ ਪ੍ਰਯਾਗਰਾਜ ਗਿਆ ਆਦਿ ਵੱਡੇ ਤੀਰਥਾਂ ਉੱਤੇ ਜਾਇਆ ਕਰਦੇ ਸਨ। ਮਹਾਰਾਜ ਤੀਰਥਾਂ ਉੱਤੇ ਜਾ ਰਹੇ ਨੇ, ਸਾਧ ਸੰਗਤ ਤੁਰ ਕੇ ਜਾਂਦੇ ਸਨ। ਇਹ ਮਹਾਤਮ ਹੈ ਸੱਚੇ ਪਾਤਸ਼ਾਹ ਮਹਾਰਾਜ।
ਹਰਗੋਬਿੰਦ ਸਾਹਿਬ। ਗੁਰਦੁਆਰਾ ਬੌਲੀ ਸਾਹਿਬ।
ਅੰਦਰ ਦਰਸ਼ਨ ਦੀਦਾਰੇ ਕਰਦੇ ਸਮੇਂ ਆਪਣੀਆਂ ਪਰਸਾਂ ਦਾ, ਮੋਬਾਈਲ ਫੋਨਾਂ ਦਾ, ਆਪਣੇ ਪੈਸੇ ਸਿੱਖ ਕੇ ਅੱਜ ਵੱਡੀਆਂ ਮੰਜ਼ਿਲਾਂ ਨੂੰ ਸਰ ਕੀਤਾ ਹੈ। ਗੁਰੂ ਕੇ ਰਾਗੀ ਚੜ੍ਹਦੀ ਕਲਾ ਵਾਲੇ ਨੇ, ਉਹਨਾਂ ਵੱਲੋਂ ਵੱਡਾ ਸਤਿਕਾਰ ਪਹੁੰਚਿਆ। ਮੈਂ ਧੰਨਵਾਦ ਕਰਾਂ ਬਾਬਾ ਜੀ ਹੋਰਾਂ ਦੀ ਸੇਵਾ ਦੇ ਦਿੱਤੀ ਹੈ। ਸਾਊਂਡ ਪ੍ਰੋਗਰਾਮ ਬੜਾ ਵਧੀਆ ਸਾਊਂਡ ਪ੍ਰੋਗਰਾਮ ਚੱਲ ਰਿਹਾ ਹੈ, ਸਾਰਾ ਪ੍ਰੋਗਰਾਮ ਬੜਾ ਕਮਾਲ ਦਾ ਹੈ।
ਇਕੱਠਾਂ ਮਾਰਦਾ ਸੰਗਤਾਂ ਦਾ ਇਕੱਠ, ਗੁਰੂ ਦੀ ਨਗਰੀ। ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਪਾਤਸ਼ਾਹੀ ਤੀਜੀ ਤੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ ਅਸੀਂ, ਗੁਰਦੁਆਰਾ ਚੁਬਾਰਾ ਸਾਹਿਬ। ਪਾਲਕੀ ਸਾਹਿਬ ਦਰਸ਼ਨ ਹੋਏ ਗੁਰੂ ਅੰਗਦ ਦੇਵ ਜੀ, ਅਮਰਦਾਸ ਜੀ ਦੀ ਪਹਿਲੀ ਪਾਤਸ਼ਾਹੀ। ਸ੍ਰੀ ਗੁਰੂ ਅਮਰਦਾਸ ਜੀ ਦੇ ਪਵਿੱਤਰ ਕੇਸ਼ ਤੇ ਚੋਲਾ ਸਾਹਿਬ, ਗੁਰੂ ਸਾਹਿਬ।
ਆਹ ਵੇਖ ਪਏ, ਆਹੋ ਇਹੀ ਆ।
ਲੁਧਿਆਣੇ ਦੇ ਕਹਾ ਜਾ ਕੇ ਜਗਰਾਵਾਂ ਇੱਕ ਬਾਬਾ ਨਾਨਕ ਸਿੰਘ ਜੀ ਕੀਲੀ ਨਾਲ ਬੰਨ੍ਹ ਦਿੰਦੇ
ਇਹ ਉਹ ਕੀ ਹੈ ਜੀ?
ਕੀਲੀ ਨਾਲ ਬੰਨ੍ਹ ਦਿੰਦੇ ਉਹ ਵਾਲ, ਫਿਰ ਉਹ ਉਹਨਾਂ ਦਾ ਨੀਂਦ ਆਉਣੀ, ਫਿਰ ਉਹਨਾਂ ਨੇ ਉਹ ਸਥਾਨ ਹੈ। ਜਿਸ ਤਰ੍ਹਾਂ ਜਗਰਾਵਾਂ ਪਿੰਡ ਦੇ ਵਿੱਚ ਬਾਬਾ ਜੀ ਬਾਬਾ ਨਾਨਕ ਸਿੰਘ ਜੀ ਜਦ ਕਥਾ ਕਰਦੇ ਹੁੰਦੇ ਸੀ, ਕੀਰਤਨ ਕਰਦੇ ਸੀ, ਸਿਮਰਨ ਕਰਦੇ ਹੁੰਦੇ ਸੀ, ਉਹ ਕੀਲੀ ਦੇ ਨਾਲ ਆਪਣੇ ਬਾਲ ਬੰਨ੍ਹ ਲੈਂਦੇ ਸੀਗੇ। ਉਹ ਸਥਾਨ ਸਾਰਿਆਂ ਨੇ ਦੇਖਿਆ ਹੋਣਾ। ਉਹੀ ਸਥਾਨ ਇਹ ਆ ਜਿੱਥੇ ਮਹਾਰਾਜ ਜੀ ਕੀਲੀ ਨਾਲ ਆਪਣੇ ਬੰਨ੍ਹ ਕੇ ਉਹ ਆਪਣਾ ਸਿਮਰਨ ਕਰਦੇ ਸੀ। ਹਾਂਜੀ।
ਹੂੰ ਪੁਰਾਣਾ ਇਤਿਹਾਸ। ਇੱਧਰ ਨੂੰ, ਇੱਧਰ ਨੂੰ। ਇਹ ਕਮਰੇ ਬਣੇ ਵੀ ਥੱਲੇ ਕੱਚੇ।
ਬਾਬਾ ਜੀ, ਹੈਲੋ ਬਾਈ, ਹੈਲੋ। ਜਿਸ ਸਥਾਨ 'ਤੇ ਅਸੀਂ ਸਾਰੀਆਂ ਸੰਗਤਾਂ ਅਸੀਂ ਖੜ੍ਹੇ ਹਾਂ, ਗੁਰਦੁਆਰਾ ਚੁਬਾਰਾ ਸਾਹਿਬ, ਤੇ ਇਸ ਸਥਾਨ ਦੀ ਜਦੋਂ ਗੁਰਦੁਆਰਾ ਕਮੇਟੀ ਨੇ ਇਸ ਸਥਾਨ ਦੀ ਸ਼ੁਰੂਆਤ ਕੀਤੀ ਸੀ। ਇਹ ਇਹ ਜਿਹੜੀਆਂ ਬਿਲਡਿੰਗਾਂ ਹਨ, ਇਹ ਪੁਰਾਣੀਆਂ ਸਨ ਬਹੁਤ ਜ਼ਿਆਦਾ।
ਖੁਦਾਈ ਕਰੀ ਉੱਪਰ, ਖੁਦਾਈ ਕਰੀ, ਖੁਦਾਈ। ਇਹ ਨੀਚੇ ਤੇ ਨਿਕਲੀਆਂ, ਨੀਚੇ ਤੇ ਨਿਕਲੀਆਂ।
ਇਹ ਨੀਚੇ ਤੋਂ ਜਦੋਂ ਫਿਰ ਉਹ ਮੈਂ ਦੱਸਦਾ, ਜਦੋਂ ਇਹ ਫਿਰ ਜਦੋਂ ਇਸ ਬਿਲਡਿੰਗ ਨੂੰ ਕੰਮ ਸ਼ੁਰੂ ਕੀਤਾ, ਇਹ ਬਿਲਡਿੰਗਾਂ ਫਿਰ ਥੱਲੇ ਧਰਤੀ ਦੀ ਖੁਦਾਈ ਕੀਤੀ ਗਈ। ਫਿਰ ਇਹ ਬਹੁਤ ਪੁਰਾਤਨ ਬਿਲਡਿੰਗ ਜਿਹੜੀ ਹੈ ਥੱਲੇ ਧਰਤੀ ਚੋਂ ਨਿਕਲੀ ਹੈ, ਖੁਦਾਈ ਤੋਂ ਨਿਕਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦਰਸ਼ਨ ਕਰਾ ਰਿਹਾ ਤੁਹਾਨੂੰ।
ਫੜ ਦਿੰਦਾ, ਉਹ ਰੇਹੀ ਨਹੀਂ ਫੜਦਾ ਚੂਨਾ।
ਬੋਲੋ।
ਖੂਹ ਸਾਹਿਬ,
ਖੂਹ ਸਾਹਿਬ ਦੇ, ਗੁਰਦੁਆਰਾ ਖੂਹ ਸਾਹਿਬ ਦੇ ਦਰਸ਼ਨ ਕਰਾ ਰਹੇ ਜੀ। ਆਦਾ ਗੁਰਦੁਆਰਾ ਖੂਹ ਸਾਹਿਬ,
ਚੂਨਾ ਰੇਹੀ ਨਹੀਂ ਫੜਦਾ ਹੁੰਦਾ ਤਾ।
ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਸਥਾਨ, ਗੁਰਦੁਆਰਾ ਖੂਹ ਸਾਹਿਬ ਦੇ ਦਰਸ਼ਨ ਕਰਾ ਰਹੇ ਆਪਾਂ।
ਗੁਰਦਾਸ ਜੀ ਦਾ ਸਥਾਨ ਹੈਗਾ।
ਇਹ ਪੁਰਾਣਾ ਖੂਹ ਆ ਜੀ। ਸੰਗਤ ਜੀ ਕਰ ਲਓ ਦਰਸ਼ਨ ਗੁਰਦੁਆਰਾ ਸਾਹਿਬ ਦੇ। ਇਤਿਹਾਸ।
ਸਕਦੇ ਇੰਨੀਆਂ ਕੁ ਬੇਨਤੀਆਂ ਦੇ ਨਾਲ ਦਾਸ ਖਿਮਾ ਦਾ ਜਾਚਕ ਹੈ। ਬੇਅੰਤ ਗੁਰੂ ਦੀਆਂ ਸਿੱਖ ਸੰਗਤਾਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਘਰ ਦੇ ਵਿੱਚ ਬਖਸ਼ਿਸ਼ਾਂ ਪ੍ਰਾਪਤ ਕਰਨ ਵਾਸਤੇ ਪਹੁੰਚ ਲਾਉਣ। ਇੱਥੇ ਬੇਨਤੀ ਕਰੋ, ਸਤਿਗੁਰੂ ਜੀ ਅਸੀਂ ਭਟਕੇ ਹਾਂ, ਸਤਿਗੁਰੂ ਜੀ ਅਸੀਂ ਭੁੱਲੇ ਹਾਂ, ਅੱਜ ਤੋਂ ਸਾਨੂੰ ਨਿਤਨੇਮ ਦੀ ਦਾਤ ਬਖਸ਼ੋ।
ਭਰ ਕੇ ਤੇ ਮੋਢੇ ਤੇ ਰੱਖਦੇ ਨੇ। ਇਹਨਾਂ ਪ੍ਰਤੀ ਭਾਵੇਂ ਕਿਸੇ ਤਰ੍ਹਾਂ ਦਾ ਮੌਸਮ ਹੋਵੇ, ਕਿੰਨੀਆਂ ਵੀ ਔਂਕੜਾਂ ਹੋਣ।
ਵਾਹਿਗੁਰੂ ਜੀ ਪਾਤਸ਼ਾਹ ਜੀ।
ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਵਿਸ਼ਨੂੰ ਕਰ ਫੂਲਾ, ਸੰਤਨ ਦੁਖ ਪਾਏ ਤੇ ਦੁਖੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰੈ ਕਰਤਾਰਾ, ਪ੍ਰਜਾ ਧਰਤ ਤਬ।
ਅਸ Gobind
ਦਾਸ ਤੁਹਾਰ। ਤੇਰ ਘਰ ਬੈਸੋ ਹਰ ਜਨ ਪਿਆਰੇ, ਤੇਰ ਘਰ।
ਰਾਤ ਹੋ ਗਈ, ਸਮਾਪਨ ਕੀਰਤਨ ਸ਼ੁਰੂ ਹੋ ਗਿਆ ਉਰੇ। ਹੁਣ ਸੰਗਤਾਂ ਆ ਰਹੀਆਂ ਕਾਫੀ ਹੋਰ।
ਬੁਲਾਉਂਦਾ ਏ ਉਹ ਤੁਹਾਡੀ ਵੇਟ ਕਰਦਾ ਏ ਉਹ।
ਦਰਸ਼ਨ ਕਰ ਸਕਦੇ ਆਪਾਂ ਬੌਲੀ ਸਾਹਿਬ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਤੇ ਆਪਣੇ ਦਰਸ਼ਨ ਕਰ ਰਹੇ ਸਨ। ਹੁਣ ਅਸੀਂ ਚੱਲੇ ਘਰ ਨੂੰ ਤੇ ਰਾਤ ਦੇ ਹਨੇਰਾ ਹੋ ਗਿਆ ਹੁਣ, ਸੰਗਤ ਅਜੇ ਵੀ ਕਾਫੀ ਹੈ। ਤੇ ਹੁਣ ਆਪਾਂ ਚੱਲੇ ਆ। ਤੇ ਦੇਖੋ ਜੀ, ਸੰਗਤ ਕਾਫੀ ਆ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।